ਭਗਵੰਤ ਮਾਨ ਨੂੰ ਚੁਣੌਤੀ, ਪੰਜਾਬ ਦੇ ਬੱਸ ਬਾਡੀ ਨਿਰਮਾਤਾਵਾਂ ਦੇ ਹੱਕਾਂ ਨੂੰ ਅਣਡਿੱਠਾ ਕਰਦੇ ਹੋਏ ਸਪੱਸ਼ਟ ਕਰਨ ਦੀ ਜ਼ਰੂਰਤ ਹੈ ਕਿ ਅਪਣੀ ਸਰਕਾਰ ਨੇ ਤੋਂ ਨਵੀਆਂ ਬੱਸ ਬਾਡੀਆਂ ਕਿਉਂ ਬਣਵਾਈਆਂ।
ਰਾਜਸਥਾਨ ਦੇ ਸੀਕਰ
ਜੇ ਇਹ ਸੱਚ ਹੈ, ਤਾਂ ਉਸਨੇ ਪਿਛਲੇ ਸਮੇਂ ਪਰਿਵਹਨ ਮੰਤਰੀ ਰਾਜਾ ਬੜਿੰਗ ਤੇ ਭ੍ਰਿਸ਼ਟਾਚਾਰ ਦੇ ਝੂਠੇ ਦੋਸ਼ ਕਿਉਂ ਲਾਏ ਸਨ? ਹੁਣ ਸਪੱਸ਼ਟ ਹੋ ਗਿਆ ਹੈ ਕਿ ਭ੍ਰਿਸ਼ਟਾਚਾਰ ਦੇ ਸਾਰੇ ਦੋਸ਼ ਬੇਬੁਨਿਆਦ ਸਨ। ਜੇਕਰ ਇਹ ਸੱਚ ਹੈ, ਤਾਂ ਕੀ ਆਮ ਆਦਮੀ ਪਾਰਟੀ ਸਰਕਾਰ ਵੀ ਰਾਜਸਥਾਨ ਦੇ ਬੱਸ ਬਾਡੀ ਨਿਰਮਾਤਾਵਾਂ ਤੋਂ ਘੂਸ ਲੈ ਰਹੀ ਹੈ? ਇਹ ਸਵਾਲ ਵਧੀਆ ਤਰੀਕੇ ਨਾਲ ਸਿੱਧਾ ਕਰਨਾ ਜ਼ਰੂਰੀ ਹੈ, ਤਾਂ ਜੋ ਸੱਚਾਈ ਸਾਹਮਣੇ ਆ ਸਕੇ ਅਤੇ ਪੰਜਾਬ ਦੇ ਲੋਕਾਂ ਨੂੰ ਜਵਾਬ ਮਿਲ ਸਕੇ। ਵੇਖੋ ਇਹ ਵੀਡਿਓ।
ਪਿਛਲੀ ਸਰਕਾਰ ਵੇਲੇ ਰਾਜਾ ਵੜਿੰਗ ਦੇ ਉੱਤੇ ਮਾਨ ਸਾਹਿਬ ਨੇ ਇਲਜ਼ਾਮ ਲਾਏ ਸੀ ਕਿ ਇਹ ਬੱਸਾਂ ਦੀਆਂ ਬਾਡੀਆਂ ਚੋਂ ਪੈਸੇ ਖਾ ਗਿਆ, ਇਹ ਪੰਜਾਬ ਦੇ ਵਿੱਚ ਬਾਡੀ ਬਣਾਉਣ ਦਾ ਜਿਹੜਾ ਕੰਮ ਕਰਦੇ ਨੇ ਲੋਕ, ਉਹਨਾਂ ਦਾ ਰੁਜ਼ਗਾਰ ਖੋਹ ਕੇ ਇਹਨੇ ਰਾਜਸਥਾਨ ਮਾਰਿਆ। ਸਾਰੇ ਪੰਜਾਬ ਨੇ ਕਿਹਾ, ਬਿਲਕੁਲ ਸਹੀ, ਬਿਲਕੁਲ ਸਹੀ ਕਹਿ ਰਹੇ ਹੋ ਮਾਨ ਸਾਹਿਬ, ਪੰਜਾਬ ਦਾ ਰੋਜ਼ਗਾਰ ਚੱਕ ਕੇ ਤੁਸੀਂ ਰਾਜਸਥਾਨ ਵਾਲਿਆਂ ਨੂੰ ਕਿਉਂ ਦਿੱਤਾ? ਹੁਣ ਮਾਨ ਸਾਹਿਬ ਦੀ ਸਰਕਾਰ ਹੈ, ਨਵੀਆਂ ਬੱਸਾਂ ਵੀ ਆ ਗਈਆਂ। ਹੁਣ ਮੈਂ ਤੁਹਾਨੂੰ ਮੇਨ ਚੀਜ਼ ਦਿਖਾਉਣਾ ਕੀ ਹੈ, ਆਜੋ ਵੀਰੇ। ਇਹ ਦੇਖੋ, Rex Coaches, all type of buses and coaches, E128 ਇਹਨਾਂ ਦਾ ਐਡਰੈਸ ਹੈ, Rico Industrial Growth Centre, Phase 2, Palsana, Sikar। ਹੁਣ ਮੈਂ ਇਹ ਦੱਸ ਦਿੰਨਾ, ਪਲਸਾਨਾ ਸੀਕਰ ਰਾਜਸਥਾਨ 'ਚ ਹੀ ਪੈਂਦਾ ਹੈ। ਹੁਣ ਮੌਕੇ ਦੀ ਸਰਕਾਰ ਜਵਾਬ ਦੇਵੇ ਕਿ ਪੰਜਾਬ ਦੇ ਵਿੱਚ ਬਾਡੀ ਵਰਕ ਦਾ ਕੰਮ ਕਰਨ ਵਾਲੇ ਲੋਕਾਂ ਦਾ ਰੁਜ਼ਗਾਰ ਖੋਹ ਕੇ ਤੁਸੀਂ ਰਾਜਸਥਾਨ ਕਿਉਂ ਭੇਜਿਆ? ਤੁਸੀਂ ਇਲਜ਼ਾਮ ਲਾਏ ਸੀ ਰਾਜਾ ਵੜਿੰਗ ਬੱਸਾਂ ਦੀਆਂ ਬਾਡੀਆਂ ਦੇ ਵਿੱਚੋਂ ਆਪਣਾ ਕਮਿਸ਼ਨ ਖਾ ਗਿਆ, ਕਿਉਂਕਿ ਉਸਨੇ ਰਾਜਸਥਾਨ ਜਾ ਕੇ ਬੱਸਾਂ ਦੀਆਂ ਬਾਡੀਆਂ ਬਣਵਾਈਆਂ। ਹੁਣ ਸਵਾਲ ਦਾ ਜਵਾਬ ਤੁਸੀਂ ਦਿਓ ਕਿ ਤੁਸੀਂ ਕਿੰਨਾ ਕਮਿਸ਼ਨ ਖਾਇਆ? ਤੁਸੀਂ ਪੰਜਾਬ ਦੇ ਵਿੱਚ ਬਾਡੀ ਬਣਵਾਉਣ ਦੀ ਥਾਂ ਤੇ ਤੁਸੀਂ ਰਾਜਸਥਾਨ ਜਾ ਕੇ ਬੱਸਾਂ ਦੀਆਂ ਬਾਡੀਆਂ ਕਿਉਂ ਬਣਵਾਈਆਂ? ਹੁਣ ਇਸ ਚੀਜ਼ ਦਾ ਜਵਾਬ ਹੁਣ ਤੁਸੀਂ ਦੇਣਾ, ਕਿਉਂਕਿ ਪੰਜਾਬ ਦੇ ਕਰਤਾ ਧਰਤਾ ਮਾਨ ਸਾਹਿਬ ਤੁਸੀਂ ਹੋ। ਜੇ ਜਵਾਬ ਦਿੱਤਾ ਜਾਂਦਾ ਹੈ ਤਾਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਜ਼ਰੂਰ ਜਵਾਬ ਦੇਣਾ। ਧੰਨਵਾਦ।